ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਮੈਂ ਆ ਕੇ ਹਲਕਾ ਗਿੱਦੜਬਾਹਾ ਦੇ ਵਿੱਚ ਮੰਜੀ ਠੋਕੀ। ਮੰਜੀ ਠੋਕੀ ਠੁਕਾਉਣ ਦੀ ਗੱਲ ਹੁਣ ਕਾਫੀ ਪ੍ਰਚਲਿਤ ਹੋ ਰਹੀ ਹੈ। ਇੱਕ ਪਾਸੇ Ravneet Bittu ਨੇ ਕੀ Manpreet Badal ਦੀ ਮੰਜੀ ਠੋਕੀ ਜਾਂ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਨ ਦੀ ਮੰਜੀ ਠੋਕੀ? ਕਿਉਂਕਿ ਬੜਾ ਭੱਦਾ ਬਿਆਨ ਯੂਜ਼ ਕੀਤਾ ਗਿਆ Ravneet Bittu ਦੇ ਦੁਆਰਾ। Ravneet Bittu ਨੇ ਕਿਹਾ ਕਿ ਮੈਂ ਤਾਂ ਰਾਜੇ ਅਤੇ ਰਾਣੀ ਨੂੰ ਹਰਾਉਣ ਵਾਸਤੇ ਆਇਆ ਸੀ ਹਲਕਾ ਗਿੱਦੜਬਾਹਾ ਦੇ ਵਿੱਚ। ਉਹਨਾਂ ਨੇ ਕਿਹਾ ਮੈਂ ਬਦਲਾ ਲਿਆ ਹੈ। ਬਦਲਾ ਕੀ ਉਹਨਾਂ ਨੇ ਆਮ ਆਦਮੀ ਪਾਰਟੀ ਦੀ ਸਪੋਰਟ ਕਰਕੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਡਿੰਪੀ ਢਿੱਲੋਂ ਨੂੰ ਜਿਤਾ ਕੇ ਬਦਲਾ ਲਿਆ ਹੈ? ਦੂਸਰੇ ਪਾਸੇ Ravneet Bittu ਨੇ ਇੱਕ ਵੱਡਾ ਬਿਆਨ ਦਿੱਤਾ। ਉਹਨਾਂ ਨੇ ਕਿਹਾ ਕਿ ਮੈਂ ਰਾਜਾ ਵੜਿੰਗ ਦੀ ਮੰਜੀ ਠੋਕੀ ਹੈ। ਇਸ ਨੂੰ ਲੈ ਕੇ ਤੱਤੇ ਹੋ ਗਏ ਕਾਂਗਰਸ ਪਾਰਟੀ ਦੇ ਮੌਜੂਦਾ ਪ੍ਰਧਾਨ ਅਤੇ ਨਵੇਂ ਬਣੇ ਸਾਂਸਦ, ਜਿਨ੍ਹਾਂ ਨੇ ਲੋਹੇ ਦੇ ਚਨੇ ਚਬਾਏ ਸੀ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਆਪਣੇ ਖਾਸਮ ਖਾਸ, ਆਪਣੇ ਜਿਗਰੀ ਯਾਰ ਰਵਨੀਤ ਸਿੰਘ ਬਿੱਟੂ ਨੂੰ ਹਲਕਾ ਲੁਧਿਆਣਾ ਤੋਂ। ਹਾਂਜੀ, ਮੈਂ ਗੱਲ ਕਰ ਰਿਹਾ ਹਾਂ ਰਾਜਾ ਵੜਿੰਗ ਦੀ। ਰਾਜਾ ਵੜਿੰਗ ਵੀ ਹੁਣ ਜਿਹੜੇ ਨੇ ਉਹ ਤੱਤੇ ਹੋ ਗਏ ਨੇ। ਉਹ ਵੀ ਹੁਣ ਆਪਣੇ ਬਚਕਾਨੇ ਬਿਆਨਾਂ ਕਰਕੇ ਜਿਹੜਾ ਹੈ ਮਸ਼ਹੂਰੀ ਖੱਟਣਾ ਚਾਹੁੰਦੇ ਨੇ। ਇੱਕ ਪਾਸੇ ਸਾਰੀ ਹਾਰ ਦਾ ਜ਼ਿੰਮੇਵਾਰੀ ਜਿਹੜੀ ਹੈ ਉਹ ਰਾਜਾ ਵੜਿੰਗ ਵੱਲੋਂ ਲਈ ਗਈ। ਰਾਜਾ ਵੜਿੰਗ ਦੇ ਇਸ ਭੱਦੇ ਬਿਆਨ ਉੱਤੇ ਜਿਹੜਾ ਤੁਸੀਂ ਕੀ ਕਹੋਗੇ? ਉਹਨਾਂ ਨੇ ਕਿਹਾ ਕਿ ਜੇ ਤੁਸੀਂ ਮੰਜੀ ਠੋਕੀ ਹੈ, Manpreet Badal ਦੀ ਠੋਕੀ ਹੈ ਜਾਂ ਤੁਸੀਂ ਭਾਰਤੀ ਜਨਤਾ ਪਾਰਟੀ ਠੋਕੀ ਹੈ, ਜੇਕਰ ਤੁਸੀਂ ਜਿਤਾਉਣ ਆਏ ਸੀ ਆਮ ਆਦਮੀ ਪਾਰਟੀ ਨੂੰ ਤੇ ਇਹਦੇ ਵਿੱਚ ਕੋਈ ਦੋ ਰਾਇਵਾਂ ਨਹੀਂ ਹੈਗੀਆਂ ਕਿ ਤੁਸੀਂ ਯਾਨੀ ਕਿ ਭਾਰਤੀ ਜਨਤਾ ਪਾਰਟੀ ਅਤੇ ਆਮ ਆਦਮੀ ਪਾਰਟੀ ਅੰਦਰ ਖਾਤੇ ਪੰਜਾਬ ਤੋਂ ਮਿਲੇ ਹੋਏ ਨੇ। ਉਹਨਾਂ ਨੇ ਕਿਹਾ ਕਿ ਆਪਣੀ ਜ਼ਬਾਨ ਉੱਤੇ ਲਗਾਮ ਕੱਸਣੀ ਚਾਹੀਦੀ ਹੈ। ਉਹਨਾਂ ਕਿਹਾ 12 ਦਿਨਾਂ ਦੇ ਵਿੱਚ 12,000 ਵੋਟ ਪਈ ਹੈ ਸਿਰਫ ਭਾਰਤੀ ਜਨਤਾ ਪਾਰਟੀ ਨੂੰ। ਕੀ ਕੀ ਖੱਟ ਲਿਆ? ਉਹਨਾਂ ਨੇ ਕਿਹਾ ਜੇਕਰ ਉਹ 20 ਦਿਨ ਰਹਿ ਜਾਂਦੇ, ਸ਼ਾਇਦ 20,000 ਵੋਟ ਪੈ ਜਾਂਦੀ। ਉਹਨਾਂ ਨੇ ਕਿਹਾ ਬਿੱਟੂ, ਤੁਸੀਂ Manpreet Badal ਦੀ ਮੰਜੀ ਠੋਕਣ ਆਏ ਹੋ, ਮੇਰੀ ਮੰਜੀ ਠੋਕਣ ਨਹੀਂ ਆਏ, ਲੇਕਿਨ ਅਸੀਂ ਤਾਂ ਤੁਹਾਨੂੰ ਮੈਂ ਹਰਾਇਆ ਹੈ, ਤੁਹਾਡੀ ਮੈਂ ਮੰਜੀ ਠੋਕੀ ਸੀ ਹਲਕੇ ਲੁਧਿਆਣੇ ਵਿੱਚ ਆ ਕੇ। ਇਸ ਤਰ੍ਹਾਂ ਦੀਆਂ ਗੱਲਾਂ ਕਰਕੇ ਹੁਣ ਫਿਰ ਇੱਕ ਵਾਰ ਫਿਰ ਜਿਹੜੀ ਕੰਟਰੋਵਰਸੀ ਹੈ ਉਹ ਗਰਮ ਹੋ ਗਈ ਹੈ ਭਾਰਤੀ ਜਨਤਾ ਪਾਰਟੀ ਦੇ ਨਵੇਂ ਬਣੇ ਕੇਂਦਰੀ ਮੰਤਰੀ ਅਤੇ ਨਵੇਂ ਬਣੇ ਸਾਂਸਦ ਰਾਜਾ ਵੜਿੰਗ ਦੇ ਵਿਚਕਾਰ। ਧੰਨਵਾਦ।